ਲਾਂਗੜਾ ਤੜਕੀ ਨਿਕਲ ਜਾਂਦਾ, ਕਹਿੰਦਾ ਮੈਂ ਆਹ ਕਰਦਾ, ਮੈਂ ਉਹ ਕਰਦਾ, ਨਾਲੇ ਦੀਨਾ ਨਹੀਂ ਵੀ ਕਰਦਾ ਕੀ ਆ ਤੂੰ। ਮੈਂ ਤਾਂ ਇਹ ਨਹੀਂ ਸਮਝ ਆਉਂਦੀ ਹੈ। ਆਹ ਦੇਖ ਲੈ, ਹਰਾ ਵੀ ਆਪ ਨੂੰ ਵੱਢਣਾ ਪੈ ਗਿਆ, ਹਜੇ ਜਾ ਕੇ ਪਸ਼ੂਆਂ ਦਾ ਕਰਨਾ, ਅੱਜ ਤੜਕੇ ਦਾ ਉਹਨੂੰ ਚਾਹ ਦੀ ਘੁੱਟ।
ਹੋ ਭਰਜਾਈ, ਤੂੰ ਇੱਥੇ ਹਰਾ ਵੱਢੀ ਜਾਂਦੀ ਆ?
ਹਾਂ ਬੇ ਹੋਰ ਕੀ ਕਰਾਂ ਬੇ, ਤੂੰ ਆ ਗਿਆ ਬੇ, ਤੂੰ ਕਿੱਥੇ ਸੀ ਬੇ? ਆ ਮੇਰੀ ਜਾਨ ਮੈਨੂੰ ਹੈ
ਮੈਂ ਤਾਂ ਤੈਨੂੰ ਸਾਰੇ ਕਿਤੇ ਲੱਭਿਆ ਆ, ਤੇ ਤੂੰ ਕਾਹਤੋਂ ਵੱਢੀ ਲੈ? ਮੈਨੂੰ ਫੜਾ ਦੇ, ਮੈਂ ਵੱਢ ਦੇਣਾ ਹਰਾ ਤਾਂ।
ਬੇ। ਹਾਂ ਬੇ, ਗੱਲ ਤਾਂ ਸੁਣ।
ਮੈਂ ਤੈਨੂੰ ਗੱਲ ਕਹਿੰਦਾ ਸੀ ਇੱਕ, ਉਹ ਰਾਤ ਤੂੰ ਕਹਿੰਦੀ ਸੀ ਮਾਸੀ ਦੀ ਕੁੜੀ।
ਹਾਂ ਹਾਂ ਬੇ ਸੱਚ, ਤੜਕੇ ਦਾ ਫੋਨ ਆਇਆ ਸੀ।
ਹਾਂ।
ਤੜਕੇ ਜਦੋਂ ਮੈਂ ਚਾਹ ਕਰਦੀ ਸੀ ਉਦੋਂ ਉਹਦਾ ਫੋਨ ਆਇਆ ਸੀਗਾ।
ਹਾਂ। ਹਾਂ।
ਕਹਿੰਦੀ ਸੀ, ਕਹਿੰਦੀ ਤੇਰੇ ਦਿਓਰ ਨਾਲ ਮੈਨੂੰ ਪਿਆਰ ਹੋ ਗਿਆ, ਕਹਿੰਦੀ ਮੈਂ ਤਾਂ ਵਾਲ ਕਹਿੰਦੀ ਮੈਂ ਤਾਂ ਵਾਲ ਕਹਿੰਦੀ ਮੈਂ ਤਾਂ ਵਾਲ ਹੀ ਸੋਹਣਾ ਲੱਗਦਾ।
ਹਾਏ ਸੱਚੀ? ਆ ਭਾਬੀ, ਫਿਰ ਐਂ ਕਰ, ਮੇਰੀ ਗੱਲ ਸੁਣ, ਹਰਾ ਮੈਂ ਵੱਢ ਦਿੰਦਾ ਗਾ, ਮੈਨੂੰ ਢਾਈ ਸੌ ਰੁਪਏ ਦੇ ਦੇਂਗੀ?
ਲੈ ਹੋਰ ਹੁਣ ਹੋਰ ਕਿਤੇ ਨਹੀਂ ਵੀ। ਹਾਂ, ਤੂੰ ਵੜ ਦੇਗਾ ਹੈ?
ਫੇਸ਼ੀਅਲ ਕਰਾਉਂਗਾ ਮੈਂ।
ਲੈ ਉਹ ਤਾਂ ਕਹਿੰਦੀ ਮੈਨੂੰ ਤਾਂ ਐਂ ਸੋਹਣਾ ਲੱਗਦਾ, ਕਹਿੰਦੀ ਜਿਹੜਾ ਬੰਦਾ ਸਿੱਧਾ ਸਾਦਾ ਹੋਵੇ, ਕਹਿੰਦੀ ਮੈਨੂੰ ਤਾਂ ਉਹੀ ਵਧੀਆ ਲੱਗਦਾ।
ਹੋਰ ਨਾ
ਕਹਿੰਦੀ ਕਹਿੰਦੀ ਜਿਹੜੇ ਫੇਸ਼ੀਅਲ ਕਰਾਉਂਦੇ ਨੇ ਉਹ ਤਾਂ ਕਹਿੰਦੇ ਮੂੰਹ ਢੱਕ ਲੈਂਦੇ ਨੇ।
ਭਾਬੀ ਗ- ਹੂੰ ਹੂੰ
ਆਹੋ, ਕਹਿੰਦੀ ਮੈਨੂੰ ਤਾਂ ਐਂ ਸੋਹਣਾ ਲੱਗਦਾ, ਕਹਿੰਦੀ ਤੂੰ ਭਲਾ ਹੀ ਸੋਹਣਾ ਲੱਗਦਾ ਕਹਿੰਦੀ।
ਹੂੰ ਸੱਚੀ ਭਾਬੀ, ਉਹ ਨਾ ਤੇ ਤਾਂ ਮੈਨੂੰ ਰਾਤ ਹੀ ਦੱਸਿਆ ਤਾ ਮੈਨੂੰ।
ਆਹੋ ਬੇ ਊਂ ਤੇਰੇ ਤੇਰੇ ਚਿਹਰੇ ਤੇ ਗਲੋਬ ਲਾ।
ਆ ਸੱਚੀ ਤੇ ਤਾਂ ਮੈਨੂੰ ਰਾਤ ਦੱਸਿਆ।
ਸੱਚੀ ਸੱਚੀ। ਹਾਂ
ਮੈਂ ਤਾਂ ਉਹਨੂੰ ਬੜੇ ਟਾਈਮ ਦਾ ਪਿਆਰ ਕਰਦਾ ਮੈਂ ਤਾਂ ਉਹਨੂੰ।
ਸੱਚੀ।
ਹੋਰ ਇਲੂ ਇਲੂ ਕਰਦਾ ਮੈਂ ਤਾਂ ਉਹਨੂੰ।
ਆਹਾਂ ਸੌਖਾ
ਤੂੰ ਐ ਕਰ, ਘਰੇ ਵਗ ਜਾ ਤੇ ਮ- ਗੱਲ ਤਾਂ ਹੁਣ ਮੇਰੀ, ਹਰਾ ਤਾਂ ਮੈਂ ਵੱਢ ਦਿੰਦਾ, ਹਰਾ ਤਾਂ ਮੈਂ ਸਾ- ਸਾਰਾ ਵੱਢਦਾ ਆ ਜਿਹੜਾ ਸੰਨਾ ਖੜਾ।
ਤੇਰੇ ਸੜੇ ਹਾਣ ਦੇ। ਹਾਂ ਹਾਂ ਹਾਂ,
ਹਾਂ
ਨਾ ਸਾਰਾ ਕੁ ਵੱਢਣਾ ਐ ਕਰ, ਤੂੰ ਕੁਛ ਤਾਂ ਵੱਢਿਆ ਪਿਆ ਵੜਤਾ ਮੈਂ ਵੀ।
ਹਾਂ,
ਮੈਂ ਕਹਿੰਦੀ ਸੀ ਹਜੇ ਮੈਂ ਜਾ ਕੇ ਪਸ਼ੂਆਂ ਦਾ ਦੇਖਣਾ, ਝਾੜੂ ਝੂੜੂ ਫੇਰਨਾ ਥੱਲੇ ਗੋਹੇ ਗੋਹੇ ਚ, ਨਾਲੇ ਉਹ- ਉਹਨੂੰ ਵੀ ਦੇਖਣਾ ਹੈ, ਵੇ ਵੱਡੇ ਨੂੰ ਵੀ ਦੇਖਣਾ ਹੈ।
ਚੱਲ ਤੂੰ ਐ ਕਰੋ, ਕਾਹਨੂੰ ਗੋਹਾ ਕਾਹਨੂੰ, ਉਹ ਤਾਂ ਮੈਂ ਕਰ ਦੂੰ। ਮੇਰੀ ਗੱਲ ਤਾਂ ਸੁਣਾ, ਜਾ ਕੇ ਮਾੜਾ ਫੋਨ ਲਾ ਜਾ ਕੇ ਉਹਨੂੰ, ਛੋਟੀ ਨੀ ਛੋਟੀ ਵਾਲੀ ਨੂੰ।
ਹਾਂ ਹੁਣ ਬੜੀ ਕਾਹਲੀ ਆਵੇ ਤੈਨੂੰ ਹੈ।
ਹਾਂ, ਮੈਂ ਵੱਢਦਾ ਹਰਾ। ਕਾਲੀ ਦਾ ਫਿਰ ਤੈਨੂੰ ਪਤਾ ਹੀ ਆ ਉਹ ਵੀ।
ਲੈ ਚੱਲ ਕੋਈ ਨਾ, ਗੱਲ ਤਾਂ ਮੈਂ ਕਰਦੀ ਆ, ਗੱਲ ਨਾ ਕਰੀ ਕਿਸੇ ਕੋਲ।
ਹਾਂ ਹਾਂ, ਨਾ ਮੈਂ ਕਿਹਦੇ ਲਈ ਕਰਨੀਆਂ ਗੱਲਾਂ।
ਆਹੋ, ਤੂੰ ਹਰਾ ਵੱਢ, ਹਰਾ ਵੱਢ ਕੇ ਸਾਰਾ ਚੱਕ ਲਈ, ਠੀਕ ਹੈ?
ਹੂੰ, ਮੇਰੇ ਲਈ ਹੋਣ ਚਾਹੀਦੀਆਂ।
ਨਾਲੇ ਕੁਤਰਦੀ ਉੱਥੇ ਲਿਆ ਕੇ ਸਿੱਟ ਦੀ।
ਠੀਕ ਹੈ, ਠੀਕ ਆ, ਸਾਰਾ ਕੰਮ ਹੋ ਜੂ।
ਮੈਂ ਉਹਦੇ ਥੱਲੇ ਝਾੜੂ ਮਾਰ ਕੇ ਨਾ ਪਸ਼ੂਆਂ ਥੱਲੇ ਵੱਡੇ ਨੂੰ ਦੇਖਦੀ ਆ, ਘੁੱਟ ਚਾਹ ਦੇ ਕੇ।
ਹੂੰ, ਬਸ ਮੇਰੇ ਗਿੱਟ ਮਿੱਟ ਕਰਾ ਦੇ, ਬਾਕੀ ਤਾਂ ਰਹੀ ਮੇਰੀ ਗੱਲ।
ਹਾਂ ਵੇ ਗਿੱਟ ਮਿੱਟ ਤਾਂ ਤੇਰੇ ਨਾਲ ਤਿਆਰ ਆ।
ਮੈਂ ਤਾਂ ਪੱਟ ਦੂੰ ਹਰਾ, ਪੱਟ ਦੂੰ, ਵੱਢਣ ਦੀ ਗੱਲ ਕਰਦੀ ਆ।
ਪੱਟਾ ਜਾਣਾ, ਪੱਟਣਾ ਨਹੀਂ, ਵੱਢਣਾ ਵੱਢ ਵੱਢ ਦੇ ਦੋ ਦਾ ਵੱਢ ਦੇ ਚੰਗਾ।
ਚੱਲ ਤੂੰ ਬਸ ਹੁਣ ਤਾਂ ਜੇਸੀਬੀ ਲੱਗ ਗਈ ਇੱਥੇ ਐਂ ਜੇਸੀਬੀ। ਹਾਂ,
ਹਾਏ ਕਰਾਈ ਦਾ ਕੰਮ, ਵੱਢ ਵੱਢ।
ਵਰਤਾ ਵਰਤੇ ਤਾਂ ਮਨ ਵਰਤਾ ਅੱਲਾ ਇਕੱਠਾ ਨਾ ਕਰਨਾ ਜਿਹੜਾ ਪਿਆ ਸਾਰਾ। ਮੈਂ ਹਰਾ ਤਾਂ ਮੈਂ ਲਈ ਦੂੰ ਪੱਟ ਪੱਟ ਕੇ ਵਿਆਹ ਹੋ ਜੇ ਹੁਣ ਮੇਰਾ ਕਿਹੜਾ ਵਿਆਹ। ਹਾਂ, ਪੱਟ ਲਾ, ਪੱਟ ਸਰੀ ਰਾਤ ਕੰਮ ਪਤਾ ਹੀ ਨੇ ਮਾਰ ਕਰਤਾ।
ਹਾਏ ਹਾਏ ਬੂ, ਇੰਨਾ ਔਖਾ ਹੁੰਦਾ ਗੋਹਾ ਸਿੱਟਣਾ? ਆ ਸਾਰਾ ਕੰਮ ਕਰ ਦਿੰਦਾ ਤੜਕੇ ਉੱਠ ਕੇ ਸਦੇਹਾ ਸਾਰਾ ਮੇਰੇ ਨਾਲ ਕਰਾਉਂਦਾ ਆ। ਤਾਂ ਲੜ ਕੇ ਦੁੰਨਾ ਭਾਈਆਂ ਨੇ ਊਂ ਡੱਕਰਤਾ ਪਲੇਗ ਦੇ ਜਾਣੇ ਨੇ। ਆਪ ਤਾਂ ਕੁਛ ਕਰਨਾ ਨਹੀਂ, ਆ ਮੇਰੀ ਜਾਨ ਨੂੰ ਕੰਜਰਖਾਨੇ ਛੇੜ ਦਿੰਦਾ ਗਾ ਸਿਆਪੇ ਸਕਾਂ ਦਾ। ਆ ਦੇਖ ਲੈ ਕਿੰਨੀ ਸਾਰੀ ਤਾਂ ਮੇਰੀ ਜੁੱਤੀ ਲਿਬੜ ਗਈ ਲਪੁੱਤੇ ਦਾ, ਇੰਨੀ ਠੰਡ ਹੱਥ ਠਰੇ ਪਏ ਨੇਗੇ ਹੈ।
ਪਤਾ ਨਹੀਂ ਰਾਤ ਕਿਵੇਂ ਕੱਟੀ ਹੂ ਬਾਹਰੇ। ਹੁਣ ਮੈਨੂੰ ਲੱਗਦਾ ਮੰਨ ਵੀ ਜਾਊ, ਪਤਾ ਨਹੀਂ ਆਊ ਪਤਾ ਨਹੀਂ ਘਰੇ। ਤੁਸੀਂ ਤਾਂ ਨਿਕਲ ਜਾਂਦੇ ਆ, ਮਰਨੇ ਆ ਲਾਂਗੜਿਆ, ਤੂੰ ਤਾਂ ਨਿਕਲ ਜਾਨਾ ਆ। ਮੈਨੂੰ ਤਾਂ ਮਾੜਾ ਮੋਟਾ ਉਹਦਾ ਸਹਾਰਾ ਗਾ, ਉਹੀ ਕਰਾਉਂਦਾ ਮੇਰੇ ਨਾਲ ਤਾਂ, ਉਹੀ ਨਹੀਂ ਕਰਾਉਂਦਾ। ਮੈਨੂੰ ਲੱਗਦਾ ਬਾਹਰ ਖੁੱਲਾ ਪਿਆ, ਉਹ ਤਾਂ ਨਿਕਲ ਗਿਆ। ਦੇਖਦੀ ਆ, ਮੈਂ ਲੈ ਕੇ ਆਉਣੀ ਉਹਨੂੰ, ਉਧਰ ਹੋਊਗਾ ਫਾਰਮ 'ਚ, ਉਧਰ ਦੇਖ ਕੇ ਲੈ ਕੇ ਆਉਣੀ ਆ।
ਦੇਖ ਲੈ, ਲੰਗੜਾ ਜਿਹਾ ਕੰਬਲ ਵੀ ਲੈ ਗਿਆ ਰਾਤ ਨੂੰ ਮੇਰੇ ਕੋਲੋਂ ਖੋਹ ਕੇ। ਐਡਾ ਕੀ ਦੱਸ, ਮੈਂ ਇਹਦਾ ਕੁਛ ਕਰ ਲਿਆ ਸੀਗਾ ਵੀ ਬਾਹਲਾ ਹੀ ਵੱਡਾ ਡਾਕਾ ਮਾਰ ਲਿਆ ਸੀਗਾ ਮੈਂ। ਉਹ ਮਾੜਾ ਮੋਟਾ ਜੋ ਗੱਲਬਾਤ ਕਰਦੇ ਸੀ ਕਬੀਲਦਾਰੀ ਚ ਕਰਨੀ ਪੈਂਦੀ ਐ। ਸਾਰੀ ਰਾਤ ਤੇ ਲੋਈ ਚ ਠੋਠਰ ਕਰਦਾ ਮਰਦਾ ਰਿਹਾ। ਕਿਸੇ ਨੇ ਚਾਹ ਦੀ ਘੁੱਟ ਪਾਣੀ ਦੀ ਘੁੱਟ ਨਹੀਂ ਪੁੱਛੀ ਕਿਸੇ ਨੇ ਵੀ ਰੋਟੀ ਤਾਂ ਪੁੱਛ ਲੈ ਕੋਈ, ਭੁੱਖਾ ਤੇ ਆਇਆ। ਕੰਮ ਗੋਲੇ ਧੰਦੇ ਇੰਨੇ ਕਰਾਉਂਦੇ ਨੇ, ਗੱਲ ਹੀ ਛੱਡ ਦੇ।
ਮੈਂ ਕਿਹਾ ਸੁਣਦੀ ਆ ਜੀ।
ਹਾਂਜੀ ਆਜੋ ਸੁਣਾਓ, ਤੁਸੀਂ ਰਹਿ ਗਏ ਸੀ ਸੁਣਾਉਣ ਮੰਨਿਓ।
ਲੈ ਮੈਂ ਤਾਂ ਚਾਹ ਲੈ ਕੇ ਆਈ ਸੀ ਤੁਹਾਡੇ ਵਾਸਤੇ। ਨਾ ਤੁਸੀਂ ਇੱਥੇ ਕਾਹਤੋਂ ਆ ਕੇ ਪੈ ਗਏ ਰਾਤ?
ਤੇ ਰਾਤ ਕਿੱਥੇ ਗਈ ਸੀ ਤੂੰ? ਰਾਤ ਨਾ ਆਈ
ਰਾਤ ਤੈਨੂੰ ਕੀ ਪਤਾ ਮੈਂ ਕਿਵੇਂ ਰਾਤ ਕੱਟੇ, ਮੇਰੇ ਤਾਂ ਆਪ ਹੱਡ ਕੁੱਟ ਤੇ ਉਹਨੇ, ਹੱਡ ਸੇਕ ਤੇ ਮੇਰੇ ਵੀ।
ਇਹ ਨਾਲੇ ਨਾ ਰਾਤ ਹੁਣ ਯਾਦ ਆ ਗਿਆ।
ਮੇਰੇ ਸਿੱਤਰ ਪਤਾ ਕਿੰਨੇ ਪਏ, ਤੂੰ ਤਾਂ ਆ ਗਿਆ ਇੱਥੇ ਆ ਕੇ ਬਹਿ ਗਿਆ। ਪਤਾ ਕਿੰਨੀ ਕੁੱਟ ਪਈ ਹੈਗੀ ਮੇਰੇ, ਆ ਮੋਢਾ ਹਜੇ ਵੀ ਦੁਖੀ ਜਾਂਦਾ, ਮੈਂ ਚੜਾ ਕੇ ਲਿਆਉਣਾ ਪਊਗਾ, ਪੱਟੇ ਲਾਉਣੇ ਪੈਣਗੇ।
ਉਹੀ ਚੜਾ ਕੇ ਲਿਆਉਣਗੇ ਫਿਰ। ਮਾੜਾ ਮੋਟਾ ਮੇਰੇ ਹੱਕ ਦੀ ਪੱਖ ਦੀ ਗੱਲ ਕਰਦੀ, ਉੱਥੇ ਲੜਦੀ, ਮੇਰੇ ਹੱਕ 'ਚ ਲੜਦੀ ਤੂੰ।
ਕਿਉਂ ਤੂੰ ਨਹੀਂ? ਲੈ ਲੈ ਦੱਸ, ਮੇਰੀ ਗੱਲ ਸੁਣ ਨਾ, ਪੱਖ ਦੀ ਗੱਲ ਕਿਉਂ ਨਹੀਂ ਕੀਤੀ ਮੈਂ ਤੇਰੇ ਪੱਖ ਦੀ ਗੱਲ ਤਾਂ ਮੈਂ ਕਰੀ ਗਈ ਵੀ ਇਹਨੂੰ ਕਾਹਤੋਂ ਕਹੀ ਜਾਂਦੇ ਤੁਸੀਂ?
ਹਾਂ ਹਾਂ ਪੱਖ ਦੀ ਕਰਦੀ ਸੀ, ਉਹ ਉੱਤੇ ਤਾਂ ਚੜ੍ਹਦੇ ਆਉਂਦੇ ਸੀ।
ਤੁਸੀਂ ਆਏ ਕਾਹਤੋਂ ਬੋਲਦੇ ਤੁਸੀਂ? ਆਏ ਮੈਨੂੰ ਸਮਝ ਨਹੀਂ ਆਉਂਦੀ।
ਬੋਲਦੇ ਉਹਨਾਂ ਦੇ ਨਾਲ। ਤੂੰ ਵਗ ਜਾ, ਮੇਰੇ ਅੱਖਾਂ ਤੋਂ ਪਰੇ ਹੋ ਜਾ ਤੂੰ ਬਸ, ਮੈਂ ਮੈਨੂੰ ਨੀ ਲੋੜ ਹੈਗੀ ਬਸ। ਗੱਲ ਖਤਮ।
ਨਾ ਗੱਲ ਕੀ ਹੈ, ਮੈਂ ਜੀ ਜੀ ਕਰੀ ਨਾ ਆਪ ਕੇ ਤੁਸੀਂ ਤਾਂ ਹੀ ਤਾਂ ਚੜ੍ਹਦੇ ਜਾਂਦੇ ਹੋਗੇ। ਗੱਲ ਕੀ ਹੈਗੀ?
ਗੱਲ ਕੀ ਹੋਣੀ ਸੀ, ਅੱਗੇ ਉਹ ਨਹੀਂ ਦਿੰਦਾ ਹੁੰਦਾ ਤੁਹਾਨੂੰ। ਇਹ ਕੰਮ ਕਰਾਉਣ ਵੇਲੇ ਤਾਂ ਜੀ ਜੀ ਕਰਮ ਕੰਮ ਕਰਾਉਣ ਵੇਲੇ ਜੀ ਆ ਉਹ ਤੁਹਾਡੇ ਕੋਲੇ ਤਾਂ ਉਹ ਨਹੀਂ ਹੈਗਾ ਉਹ ਹੈ।
ਮੇ ਮੇਰਾ ਕੀ ਕਸੂਰ ਆ ਇਹਦੇ ਵਿੱਚ, ਆਏ ਦੱਸ ਮੈਨੂੰ।
ਆਪਾਂ ਤਾਂ ਦੇਖ ਸੌ ਹੱਥ ਰੱਸਾ ਸਿਰੇ ਤੇ ਗੰਢ। ਮੈਂ ਤਾਂ ਆਪਦਾ ਜਗ੍ਹਾ ਦੇਖੀ ਬੈਠਾ ਕਿਤੇ, ਮੈਂ ਤਾਂ ਇੱਥੇ ਨਿਕਲੂੰਗਾ ਇਸ ਨਰਕ ਚੋਂ। ਮੈਂ ਤਾਂ ਮੈਂ ਜਿਹੜੀ ਗੱਲੋਂ ਬੈਠਾ ਸੀ ਨਾ ਉਸੇ ਗੱਲੋਂ ਹੀ ਬੈਠਾ ਸੀ।
ਆਏ ਕਿਵੇਂ ਵਗ ਜਾਏਗਾ ਤੂੰ ਫਿਰ, ਆਏ ਕਿਵੇਂ ਵੇਚ ਦੇਗਾ ਇਹ? ਜੇ ਤੇਰਾ ਨਾਂ ਆ ਤਾਂ ਹੀ ਤਾਂ ਅਸੀਂ ਧੱਕੇ ਖਾਂਦੇ ਆ ਕਿ ਫਿਰ ਤਾਂ ਹੀ ਨੀ ਤੂੰ ਨਾ ਕਰਾਉ, ਤੇਰੇ ਮਨ 'ਚ ਬੇਈਮਾਨੀ ਆ ਫਿਰ।
ਲੈ ਤੁਸੀਂ ਫਿਰ ਮਾੜਾ ਮੋਟਾ ਤੁਸੀਂ ਤੁਹਾਨੂੰ ਤਾਂ ਸੋਚਣਾ ਚਾਹੀਦਾ ਵੀ ਮਾੜਾ ਮੋਟਾ ਵੀ ਆਹ ਕੋਈ ਜੂਨ ਆ ਮੇਰੀ, ਕੁੱਤਿਆਂ ਵਰਗੀ ਜੂਨ ਕਰ।
ਬਸ ਤੇਰੇ ਮਨ 'ਚ ਬੇਈਮਾਨੀ ਸੀ ਤਾਂ ਹੀ ਤਾਂ ਸਾਡੇ ਨਾਂ ਨਹੀਂ ਕਰਾਇਆ।
ਉਹ ਬੇਈਮਾਨੀ ਕਾਹਨੂੰ ਸੀ?
ਇਹ ਭਲਾ ਮਲੰਗ ਲਵੇ ਕੀ ਕਰਦੀ ਐ? ਇਹ ਮੈਂ ਕਰਦਾ ਪਰੇਟ।
ਚੱਲ ਠੀਕ ਆ, ਮੈਂ ਤਾਂ ਚਾਹ ਲੈ ਕੇ ਆਈ ਸੀ ਨਾ ਪੀ ਮੈਂ ਲੈ ਜਾਂਦੀ ਆ।
ਉਹ ਉਹ ਚੱਲ ਕੋਈ ਨੀ ਭਾਬੀ, ਗੱਲ ਸੁਣੋ, ਮ- ਮੈਂ ਤੇਰੇ ਕਰਕੇ
ਲੈ ਫੜ, ਪੀ ਲਾ ਘੁੱਟ।
ਨਹੀਂ ਮੇਰੇ ਸਾਲੇ ਦੀ ਇਹਨੂੰ ਚਾਹਾਂ ਪਈ ਜਾਂਦੀ ਆ, ਮੈਂ ਉੱਥੇ ਤੜਕੇ ਦਾ ਤੈਨੂੰ ਬਿਲਕੀ ਜਾਂਦਾ ਦੇਖੀ ਜਾਂਦਾ। ਇਹ ਬਾ ਜਨਾਨੀ ਮਾਰੇਂਗੀ ਤੂੰ।
ਓਏ ਉਹ ਗੱਲ ਸੁਣ, ਗੱਲ ਸੁਣ, ਗੱਲ ਸੁਣ, ਮੇਰੀ ਗੱਲ ਸੁਣ, ਬੰਦਾ ਬਣ ਕੇ ਕੰਮ ਕਰੇਗਾ, ਡੰਗਰਾਂ ਵਾਲੇ ਕੰਮ ਨਾ ਕਰ।
ਆਹ ਦੇਖ ਲੈ, ਰਾਤ ਮੇਰੇ ਹੱਡ ਸੇਕਦੇ ਨੇ ਰਾਤ।
ਮੈਥੋਂ ਟੰਬੇ ਨਾ ਖਾ ਲਈ।
ਕਿਉਂ, ਕੀ ਕਰਤਾ ਮੈਂ?
ਹਾਂ ਮੇਰੇ ਬ- ਹੋਰ ਹਵਾ 'ਚ ਫਿਰਦਾ ਮੈਂ।
ਰਾਤ ਦੀ ਰਾਤ ਤਾਂ ਮੈਂ ਤੂੜੀ ਵਾਲੇ।
ਨਹੀਂ ਮੈਂ ਤੈਨੂੰ ਡਿੱਕੀ ਜਾਣਾ, ਮੈਨੂੰ ਚਾਹ ਦੇ ਦੇ, ਮੈਂ ਅੱਗੇ ਪਟਵਾਰੀ ਲਵੇ ਜਾਣਾ, ਕੱਲ ਦਾ ਟਾਈਮ ਤੇ ਹੀ ਬੈਠਿਆ।
ਆ ਗੱਲ ਸੁਣ, ਮਰਨੇ ਘਰ ਦਾ ਜੀ ਆ, ਲੋਕ ਗੱਲਾਂ ਬਣਾਉਣਗੇ।
ਜੀ ਤੇਰੀ ਭੈਣ।
ਓਏ ਗੱਲ ਸੁਣ, ਗੱਲ ਸੁਣ, ਲਾ ਹੱਥ ਫਿਰ, ਲਾ ਹੱਥ ਤੂੰ ਮਰੀ ਜਾਂਦਾ ਗੱਲਾਂ।
ਰਾਤ ਦੀ ਰਾਤ ਮੈਨੂੰ।
ਓਏ ਛੱਡਦਾ ਨੀ ਤੂੰ, ਕੀ ਕਰਦਾ ਇਹ?
ਨਹੀਂ ਨਹੀਂ ਤੂੰ ਸਾਹਮਣੇ
ਚੱਲ ਠੀਕ ਆ, ਐਂ ਕਰ, ਮੈਂ ਤਾਂ ਜਾਂਦੀ ਆ, ਮੈਂ ਨਹੀਂ ਰਹਿੰਦੀ, ਮੈਂ ਪੇਕੇ ਜਾਂਦੀ ਆ, ਮੈਂ ਜਮਾ ਨਹੀਂ ਰਹਿੰਦੀ ਹੁਣ। ਮੈਂ ਤਾਂ ਦੱਸਦੀ ਗੱਲ।
ਵਗ ਜਾ ਵਗ ਜਾ ਮੇਰੇ ਸਾ- ਮੈਂ ਤਨੌਲੇ ਮੰਡੀ ਦੇ ਵੇਚ ਆਊਂ,
ਹਾਂ, ਮੈਂ ਤੂੰ ਹੱਥ ਫੂਕੀ ਕੰਜਰਾ ਲਾਂਗੜਿਆ।
ਬਸ ਚੰਗਾ ਰਿਹਾ, ਚੰਗਾ ਰਿਹਾ।
ਤਨੌਲੇ ਮੰਡੀ ਦੇ ਵੇਚ ਦੂੰ
ਮੈਂ ਕਹਿੰਦਾ, ਮੈਂ ਕਹਿੰਦਾ ਰੱਬਾ, ਹਾਏ ਰੱਬਾ,
ਮੇਰੇ ਸਾਲਿਆ। ਉਹ ਤੇ ਉਹ ਤੇ ਉਹ ਤੇ ਮਨ ਮਲੰਗਾ, ਤੇਰਾ ਤਾਂ ਵਿਆਹ ਹੋਇਆ ਨਹੀਂ, ਉਹ ਮੇਰੀ ਤਾਂ ਰਹਿਣ ਦੇ ਘੱਟੋ ਘੱਟ।
ਵਧੀਆ ਹੋ ਗਿਆ, ਬਹੁਤ ਵਧੀਆ ਹੋ ਗਿਆ, ਰੱਬ ਦਾ ਸ਼ੁਕਰ ਹੈ ਜਿਹੜਾ ਤੈਨੂੰ ਤੈਨੂੰ ਵੀ ਹੁਣ ਪਤਾ ਲੱਗੂਗਾ ਕਿਵੇਂ ਕੱਲਾ
ਤੇ ਤੈਨੂੰ ਸਪਰੇਅ ਦੇ ਕੇ ਮਾਰ ਦੂੰ ਮੇਰੇ ਸਾਲੇ, ਤੂੰ ਚਾਹ ਪੀਣ ਜੋਗਾ ਨਹੀਂ ਰਹਿਣਾ।
ਮਾਰੇ।
ਲੈ ਚਾਹ ਫੜਾ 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 ਫੜਾ।
ਉਹ ਮਰ ਗਏ, ਮਰ ਗਏ, ਮਰ ਗਏ, ਮਰ ਗਏ, ਕੱਤੇ ਦੀ ਬਿਮਾਰੀ ਚ ਮਰ ਗਏ ਉਹ ਮੈਨੂੰ ਜ਼ਹਿਰ ਦੇਣ ਵਾਲੇ।
ਹਾਂ ਸਾਡੀ ਚੱਲ ਚੱਲ ਐ ਕਰ ਐ ਐ ਕਰ ਐ ਕਰ ਐ ਕਰ, ਮੈਂ ਮੇ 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 ਮੇਰਾ ਮੇ- ਮੇ- ਮੇਰਾ ਵੀ ਬੀਬੀ ਵਾਧਾ ਹੈ, ਤੂੰ ਐ ਕਰ ਉਹਨੂੰ ਮੋੜ ਕੇ ਲਿਆ ਤੇਰੀ ਭਰਜਾਈ ਨੂੰ, ਮੈਂ ਬ- ਬ- ਗੱਲ ਵਾਜੂਗੀ, ਰੋਟੀ ਪਾਣੀ ਕਾ ਨਹੀਂ ਔਖਾ ਬਾਤ ਹੋ ਜਾਊ, ਮਾਰੇ ਜਾਂਗੇ।
ਹਾਂ,
ਜਾ ਜਾ ਲਿਆ ਜਾ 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 ਲਿਆ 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 ਸ਼ੇਰਾ ਲਿਆ ਸ਼ੇਰਾ, ਮੈਂ ਕਿਹਾ ਲਿਆ ਤੇਰੀ ਭਰਜਾਈ ਨੂੰ ਮੋੜ ਕੇ, ਰੋਟੀ ਕਾ ਨਹੀਂ ਔਖਾ ਹੋ ਜੂ।
ਹੁਣ ਮੈਨੂੰ ਤਾਂ ਮਨਾਉਣੀ ਪਊਗੀ। ਤੁਸੀਂ ਤਾਂ ਤੁਸੀਂ ਤਾਂ ਕੰਡੇ ਬੀਜ ਦਿੰਦੇ ਹੋ ਨਾ।
ਹਾਏ ਹਾਏ ਹਾਏ, ਮੈਂ ਯਾਰ ਤੇ ਜ਼ਿਆਦੇ ਪਰੇਟ ਹੋ ਗਈ ਮੈਨੂੰ ਲੱਗਦਾ। ਵਗ ਜਾ ਵਗ ਜਾ, ਤੁਰ ਜਾ ਤੁਰ ਜਾ।
ਪਲੇਗ ਤੇ ਜਾਣੇ ਰੋਟਾ ਲੱਗੇ। ਕਿੱਥੋਂ ਕਰਦਾ ਆ ਵੀ ਕਰਦਾ, ਦੁਖੀ ਕਰ ਲੈ ਇਹਨਾਂ ਨੇ ਤਾਂ ਮੈਨੂੰ, ਸਕਾਂ ਤੇ ਦੁਖੀ ਨਾ ਕਰ ਲੈ।
ਭਾਬੀ
ਹਾਂ,
ਕਿਵੇਂ ਉੱਥੋਂ ਭੱਜ ਕੇ ਆਈ ਸੀ, ਮੇਰੇ ਤਾਂ ਜਾਨ ਹੀ ਕੱਢਤੀ ਸੀਗੀ।
ਕਿਉਂ, ਤੇਰੀ ਜਾਨ ਕਾਹਤੋਂ ਨਿਕਲ ਗਈ?
ਔਰ ਉਹ ਤੂੰ ਕਹਿੰਦੀ ਸੀਗੀ ਮੈਂ ਜਾਨੀ ਆ ਜਾਨੀ ਆ, ਮੈਂ ਕਿਹਾ ਮੈਂ ਤਾਂ ਉੱਥੇ ਚਾਹ ਵੀ ਨਹੀਂ ਮਿਲਤਾ ਨੰਗੀ ਦੋ ਘੁੱਟ।
ਮੈਂ ਜਾਨੀ ਆ, ਮੈਂ ਤਾਂ ਸੱਤ ਸਾਲ ਹੋ ਗਏ ਕਹਿੰਦੀ ਮੈਂ ਜਾਨੀ ਆ, ਮੈਂ ਜਾਨੀ ਆ, ਜਾਣ ਮੇਰੇ ਦੁਸ਼ਮਣ ਆ ਨਾ, ਮੈਂ ਕਿਉਂ ਜਾਵਾਂ?
ਹਾਂ, ਆਹ ਗੱਲ ਮੇਰੇ ਪਸੰਦ ਦੀ ਕੀਤੀ, ਆਹ ਗੱਲ ਮੇਰੇ ਪਸੰਦ ਦੀ ਕੀਤੀ ਆ।
ਆ ਪਸੰਦ ਦੀ ਕੀਤੀ ਹੈਗੀ। ਹਾਂ
ਐਂ ਕਰਾਂ ਰੁੱਸ ਤੇ ਭਾਵੇਂ ਦੀ ਦਿਨ ਚ ਛੱਤ ਭਰੀ ਜਾਇਆ ਕਰ, ਪਰ ਐ ਮੰਨ ਜਾ ਕਰ।
ਹਾਂ ਹਾਂ, ਮੰਨ ਜਾ ਕਰ ਬੇ। ਤੁਹਾਡੇ ਕੀਕਣਿਆਂ ਚ ਕਿਹੜੀ ਕੱਟੂ, ਕਿਹੜੀ ਕੱਟੂ ਕੀਕਣਿਆਂ ਚ, ਐ ਦੱਸ ਮੈਨੂੰ।
ਉਹ ਉਹ ਉਹਨਾਂ ਨੂੰ ਨਾ ਪਤਾ, ਆਪਣੇ ਲੰਗੜੇ ਨੂੰ ਨਹੀਂ ਅਕਲ ਹੈਗੀ, ਉਹ ਤਾਂ ਉਹ ਨਿਆਣਾ ਦੂਜਾ, ਮੈਂ ਹੀ ਆ ਇਕੱਲਾ ਤੇਰੇ ਚ ਸਿਆਣਾ। ਐਂ ਦੱਸ ਵੀ ਤੂੰ ਕੋਈ ਮਾੜੀ
ਆਹੋ, ਤਾਂ ਹੀ ਤਾਂ ਰਾਤ ਉੱਥੇ ਜਾ ਕੇ ਪੈ ਗਿਆ ਜੇ ਸਿਆਣਾ ਸੀ।
ਸਿਆਣਾ ਇੱਥੇ ਇਹ ਤੇਰੇ ਪਤੰਦਰ ਮੈਨੂੰ ਵੱਢ ਕੇ ਮਾਰ ਦਿੰਦੇ, ਜਦ ਵੱਢ ਕੇ ਦੱਬ ਦਿੰਦੇ ਇਹ।
ਤੜਕੇ ਚਾਰ ਵਜੇ ਤਾਂ ਆਇਆ ਨਾ ਵਿਆਹ ਮੇਰੇ ਨਾਲ ਕੰਮ ਕਰਾ ਆਂਦਾ ਮਾੜਾ ਮੋਟਾ।
ਚਾਰ ਵਜੇ ਆ ਜਾਂਦਾ, ਜੇ ਦੋ ਘੰਟਾ ਜਾ ਤੇ ਉੱਠ ਕੀ ਉੱਠਾਂ।
ਲੈ ਫੜ, ਉੱਠ, ਚਾਹ ਧਰਦੀ ਘੁੱਟ ਮੈਂ, ਫੜ ਆ ਕਰ ਦੇ ਇਕੱਠਾ।
ਉਹ ਲੈ ਮੈਂ ਮੈਂ ਲੈ ਖੜ ਤੇ ਗਿਆ, ਮੈਨੂੰ ਚਾਹ ਤਾਂ ਪਿਆ ਦੇ ਪਹਿਲਾਂ।
ਲੈ ਫੜ, ਉਹ ਚਾਹ ਪਿਉਣੀ ਤੂੰ ਫੜ, ਸੰਭਰ ਦੇ।
ਇਹਨਾਂ ਨੇ ਕਰਤਾ ਕਰਦਾ ਅੱਗੇ ਨਹੀਂ ਕੀਤਾ ਕਿਤੇ ਕੰਮ ਹੈ,
ਮੈਂ ਚਾਹ ਕਰਦੀ ਘੁੱਟ, ਚਾਹ ਕਰਦੀ ਘੁੱਟ। ਆਹੋ ਬਣਾਉਣੀ ਆ, ਲੌਂਗ ਇਲਾਇਚੀ ਪਾਉਂਗੀ ਵਿੱਚ।
ਵਧੀਆ ਬਣਾ ਲਈ। ਹਾਂ ਹਾਂ ਹਾਂ, ਆਪਾਂ ਮੈਂ ਆਪਾਂ ਨਾ ਐਂ ਕਰਦਾ, ਮੇਰਾ ਤੇ ਜੀ ਐਂ ਕਰਦਾ ਵੀ ਇੱਥੋਂ ਛੱਡ ਕੇ ਨਾ ਕਿਤੇ ਹੋਰ ਰਹਿਣ ਲੱਗ ਜਾਈਏ।
ਆਹੋ ਹਾਂ ਹਾਂ, ਹੋਰ ਕਿੱਥੇ ਵਗ ਜੀਏ?
ਉਹ ਇੱਥੇ ਆਂਢ ਗੁਆਂਢ ਤੈਨੂੰ ਪਤਾ ਉਂਗਲਾਂ ਲਾਉਂਦੇ ਆ ਇਹਨਾਂ ਨੂੰ, ਹੈ
ਚੱਲ ਦੇਖ ਲਾ, ਜਿੱਥੇ ਤੂੰ ਦੇਖੇਂਗਾ ਮੈਂ ਤਾਂ ਮਾਂਗਰ ਵਗ ਜੂਗੀ। ਹੋਰ ਕੀ ਆ, ਮੈਂ ਤਾਂ ਦਿਨ ਕੱਟੀਆਂ ਕਰਨੀਆਂ ਨੇ, ਛੋਟੇ ਚ ਕਰੀ ਜਾਂਦੀ ਹਾਂ।
ਹਾਂ ਬਸ ਬਸ, ਆਏ ਹਾਂ, ਇੱਥੇ ਰੱਖ। ਆ ਦੇਖੀ ਹੁਣ, ਹੁਣ ਦੇਖੀ ਕੰਮ ਹੁੰਦਾ।
ਆਹੋ ਸੰਭਰ ਦੇ ਤਾਂ
ਗੱਲ ਹੈ ਕੋਈ ਕੰਮ ਦੀ ਕੀ ਗੱਲ ਆ? ਕੰਮ ਤਾਂ ਬੰਦਾ ਬੰਦੇ ਦਾ ਕਰਮ ਹੈ ਯਾਰ। ਕੰਮ ਕਰੋ, ਰੋਟੀ ਭੱਜ ਕੇ ਮਿਲੂ ਦਹੀਂ ਨਾਲ ਹੈ। ਐ ਆ ਗੱਲ। ਆ ਲੈ, ਇੰਨੇ ਕੰਮ ਦੀ ਕੀ ਗੱਲ ਹੈ? ਹੁਣ ਮੈਂ ਡੰਗਰ ਅੰਦਰ ਬੰਨ ਦੂੰਗਾ। ਚੱਲ ਗੱਲ ਖਤਮ, ਚੱਲ।
ਲੈ ਦਵਾ ਦਵਾ ਤਾਇਆ ਮਾਰਦਾ, ਕੱਪੜੇ ਸੁੱਕੇ ਪਏ ਨੇ ਸਾਰੇ। ਲੈ ਹਾਂ ਕਰੇ ਖਰਾ ਵੱਡਾ ਛਿੱਟ ਵੀ ਆਇਆ ਉੱਥੇ, ਕੁਦਰ ਵੀ ਆਇਆ।
ਭਾਬੀ ਕੰਮ ਤਾਂ ਕਰਿਆ ਯਾਰ ਸਾਰਾ। ਹੂੰ ਹੂੰ ਸਾਰਾ ਮੈਂ ਕ- ਕੁਤਰ ਵੀ ਆਇਆ ਮੈਂ।
ਹਾਏ ਵੇ ਬੜਾ ਫਾਸਟ ਆ ਵੇ।
ਹੂੰ ਹੂੰ ਭਾਬੀ ਐਂ ਕਹਿੰਦਾ ਸੀ ਮੈਂ ਤੈਨੂੰ, ਹੂੰ, ਤੈਂ ਲਾ ਲਿਆ ਫੋਨ?
ਹਾਂ ਹਾਂ, ਕੀ ਕਹਿਣਾ ਸੀ ਤੂੰ ਮੈਨੂੰ?
ਹੂੰ ਮੇ- ਮੇਰੇ ਨਾਲ ਵੀ ਗੱਲ ਕਰਾ ਹੁਣ ਫਿਰ।
ਉਹ ਉਹਦਾ ਮੈਂ ਹੋ ਗਈ ਸੀ ਮੇਰੀ ਗੱਲ। ਹਾਏ ਵੇ ਹਜੇ ਕੁੜੀ ਨਾਲ, ਕੁੜੀ ਵਾਲੇ ਸ਼ਰਮ ਮੰਨਦੀ ਆ ਕੁੜੀ।
ਉਹ ਨਹੀਂ ਭਾਬੀ, ਮੇਰੇ ਨਾਲ ਗੱਲ ਕਰਾ ਦੇ ਅੱਜ, ਕੁਛ ਨਹੀਂ ਹੁੰਦਾ,
ਵੇ ਕਿੱਡਾ ਤੂੰ ਮੋਟਿਆਂ ਚ ਤੁੱਕੀ ਫਿਰਦਾ ਵੇ, ਹੈਂ ਲੈ ਹੱਦ ਹੋ ਗਈ ਵੇ, ਹੈਂ ਵਾਲੀ ਕਾਲਾ ਵੇ, ਇੰਨੀ ਕੁ ਨਹੀਂ ਹੁੰਦੀ, ਫਿਰ ਗਾਹਾਂ ਵੱਧ ਜਾਂਦੀ ਆ ਗੱਲ।
ਕੁਛ ਨਹੀਂ ਹੁੰਦਾ, ਗੱਲ ਕਰਾ ਦੇ ਮੇਰੇ ਨਾਲ, ਕਰਾ ਦੇ ਗੱਲ ਮੇਰੇ ਨਾਲ, ਮੜੀ ਜੀ ਕਰਾ ਦੇ ਇੰਨੀ ਕੁ, ਇੰਨੀ ਮੜੀ ਜੀ ਕਰਾ ਚੰਗਾ।
ਨਾ ਫਿਰ ਚੱਲ ਠੀਕ ਆ, ਮੈਂ ਫੋਨ ਚੱਕ ਕੇ ਲਿਆਉਂਦੀ।
ਹੂੰ ਤੂੰ ਕਿਉਂ ਫੋਨ ਚੱਕ ਕੇ ਲਿਆਉਣਾ ਆ?
ਹਾਂ
ਮੈਨੂੰ ਦੇ ਨਾ ਫਿਰ ਮੇਰੇ ਵਾਲੇ ਚ ਕਰ।
ਬੇ ਨਾ ਵੇ, ਤੈਨੂੰ ਨੰਬਰ ਨਹੀਂ ਦੇਣਾ,
ਭਾਬੀ ਐਂ ਕਾਹਤੋਂ ਕਰਦੀ ਆ? ਆਪਣੇ ਚ ਵੰਡਿਆ ਕੁਛ ਨਹੀਂ ਲਾਉਂਦਾ ਮੈਂ, ਐ ਕਰੀ ਬਲੌਕ ਚ ਪਾ ਲੈ ਫਿਰ ਲਾ ਕੇ।
ਤੂੰ ਫੇਰ ਲਾ ਲੇਂ ਕਿਤੇ। ਹੈਂ ਨਾ ਇਹ ਤਾਂ ਚੱਲ ਕਾਹਨੂੰ ਪਾਉਣਾ, ਇਹਦੇ ਤੇਰੇ ਤੇ ਭਰੋਸਾ ਹੈ।
ਹੂੰ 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 ਬੋਲ ਨੰਬਰ ਬੋਲ ਮੈਂ।
ਹਾਂ ਹੈਂ ਨੰਬਰ ਪਚਾਨਵੇਂ ਜ਼ੀਰੋ ਤੇਰਾਂ ਅਠਵੰਜਾ ਦੋ ਸਤਾਸੀ, ਲਾ ਲਾ।
ਹੂੰ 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 ਹੂੰ
ਹਾਂ ਲਾ ਲਿਆ, ਦੇਖ ਆ ਦੇ ਆ ਦੇ। ਹਾਂ ਆ ਠੀਕ ਹੈ।
ਹਾਏ ਭਾਬੀ ਨੇ ਜਾਣ ਲੱਗ ਗਈ ਕਰ
ਪਹਿਲਾਂ ਮੈਂ ਗੱਲ ਕਰਦੀ ਆ, ਮੈਨੂੰ ਫੜਾ। ਹੈਲੋ ਆ ਭੋਲੀ, ਤੈਨੂੰ ਗੱਲ ਦੱਸਾਂ ਇੱਕ। ਭੋਲੀ ਨਹੀਂ, ਮੇਰੇ ਮਗਰ ਮੇਰਾ ਦਿਓਰ ਪਿਆ ਪਿਆ, ਗੱਲ ਸੁਣ ਵੀ ਮੇਰੀ, ਇਹਦੇ ਨਾਲ ਗੱਲ ਕਰ ਮਾੜੀ ਜੀ। ਠੀਕ ਆ, ਕੁੜੀ ਬਣ ਕੇ ਕਰ ਲਾ, ਕੁੜੀ ਬਣ ਕੇ ਕਰ ਲਈ। ਆਹੋ ਚੰਗਾ ਕਰਾਉਣੀ ਆ। ਲੈ ਉਹ ਕਹਿੰਦੀ ਕਰਾ ਦੇ। ਲੈ ਲਾਈਨ ਲੈ,
ਹੈਂਡ ਸਪੀਕਰ ਤੇ। ਹੈਲੋ ਹੈਲੋ
ਪਤਾ ਉਹਨੂੰ ਇਹਦਾ ਦਿਓਰ ਹੈ।
ਹੈਲੋ,
ਬੇ ਬੋਲੀ ਤਾਂ ਜਾਂਦੀ ਐ।
ਭਾਬੀ ਮੈਂ ਰੇਂਜ ਕੱਢਦੀ ਆ, ਆਵਾਜ਼ ਨਹੀਂ ਭਾਰੀ ਆਵਾਜ਼ ਨਹੀਂ ਆਉਂਦੀ ਜੇ ਬੰਦੇ ਵਰਗੀ ਆਉਂਦੀ ਆ।
ਨਾ ਤੈਂ ਬਾਅਦ ਚ ਕੁਝ ਪਾ ਕੇ ਖਾਣਾ, ਕੁੜੀ ਪਤਾ ਮੱਕੀ ਦੇ ਆਟੇ ਵਰਗੀ ਐ।
ਉਹ ਨਹੀਂ ਭਾਬੀ, ਇਹ ਤਾਂ ਆਵਾਜ਼ ਹੀ ਭਾਰੀ ਭਾਰੀ ਆਈ ਜਾਂਦੀ ਆ ਜਿਵੇਂ ਬੰਦਾ ਬੋਲਦਾ ਹੁੰਦਾ।
ਹਾਂ ਦੇਖੀ ਮੂੰਹ ਮੂੰਹ ਦੇਖੀ ਕਿਵੇਂ ਹੋ ਗਿਆ।
ਉਹ ਨਹੀਂ ਭਾਬੀ।
ਗੱਲ ਕਰ ਗੱਲ।
ਹੈਲੋ,
ਆ ਦੇ ਹਾਂ ਦੇਖ ਕੁੜੀ ਆ ਬੇ, ਕੁੜੀ ਆ ਬੇ, ਕਰ ਤੂੰ ਲੈ ਕਰ ਨਹੀਂ ਬੇ, ਨੰਬਰ ਤਾਂ ਉਹੀ ਨਾ ਆ, ਤੇਰੇ ਨੂੰ ਟੀਚਰ ਕਿਆ ਕਰੂ?
ਨਹੀਂ ਨਹੀਂ ਭਾਬੀ, ਤੂੰ ਟੀਚਰ ਕਰਦੀ ਆ ਮੈਨੂੰ, ਕਿਸੇ ਹੋਰ ਦਾ ਨੰਬਰ ਦੇ ਦਾ। ਹੈਂ? ਨਹੀਂ ਭਾਬੀ, ਟੀਚਰ ਕਰਦੀ ਆ, ਮੈਨੂੰ ਨਹੀਂ ਪਤਾ।
ਨਹੀਂ ਨਾ ਤੂੰ ਆਈ ਨਾ, ਨਹੀਂ ਤੂੰ ਗੱਲ ਕਰ ਗੱਲ ਕਰ।
ਹੈਲੋ,
ਆ ਲੈ ਦੇ ਬੋਲੀ ਹੈ, ਬੋਲੀ ਹੈ
ਨਹੀਂ ਬੋਲੀ ਨਹੀਂ, ਇਹ ਕੌਣ ਆ ਲੈ ਭਾਬੀ ਟੀਚਰ ਕਰਦੀ ਆ, ਦੇਖੀ ਤੂੰ ਐ ਨਾ ਕਰ।
ਤੇਰੇ ਟੀਚਰ। ਤੂੰ ਗੱਲ ਕਰ ਗੱਲ ਕਰ ਕਰ ਲਾ ਟਾ ਜਨਾ ਕੱਟ ਦੂਗੀ ਫਿਰ।
ਲੈ ਹੈਲੋ,
ਫਿਰ ਮੈਨੂੰ ਜਾਣਾ ਹੈ, ਫਿਰ ਕਰਦੇ ਸ਼ਾਮ
ਪੋਲੀ ਤੇਰੀ ਬਾਜ ਨੂੰ ਕੀ ਹੋ ਗਿਆ?
ਮੈਂ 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 ਮਿਰਚੀ ਖਾ ਲਈ ਸੀ, ਬਾਤ ਖਰਾਬ ਹੋ ਗਈ। ਚੰਗਾ ਫਿਰ ਪੁੱਤ।
ਗਲਾ ਖਰਾਬ ਹੋ ਗਿਆ, ਮਿਰਚ ਖਾ ਲਈ, ਮਿਰਚ ਖਾ ਲਈ ਹੋਣੀ ਆ।
ਮੱਠੀ ਮਿਰਚ ਖਾਣ ਨਾਲ ਹੋਊਗੀ।
ਹਾਂ, ਮਿਰਚ ਖਾ ਲਈ ਤਾਂ ਹੀ ਗਲਾ ਖਰਾਬ ਹੋ ਗਿਆ।
ਅੱਛਾ ਫੇਰ ਤਾਂ ਹੋ ਗਿਆ ਹੋਊਗਾ, ਫੇਰ ਤਾਂ ਹੋ ਗਿਆ।
ਹਾਂ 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 ਹਾਂ,
ਪੋਲੀ ਮੈਂ ਐਂ ਕਹਿੰਦਾ ਸੀਗਾ,
ਹਾਂ
ਉਹ ਭਾਬੀ ਕਹਿੰਦੀ ਸੀ ਵਿਆਹ ਕਰਾਉਣਾ ਤੂੰ ਮੇਰੇ ਨਾਲ।
ਹਾਂ ਪੁੱਤ, ਕੋਈ ਪੁੱਤ ਕੋਈ ਗੱਲ ਨਹੀਂ ਹੈਗੀ। ਹਾਂ, ਕਰ ਲਾਂਗੇ। ਮੈਂ ਮੈਂ ਹੁਣ ਕੰਮ ਕਰਦੀ ਹਾਂ। ਮੈਂ ਮੇਰੇ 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 ਪਾਪੇ ਦਾ ਸੁਭਾਅ ਨਹੀਂ ਫਿਰ ਤੈਨੂੰ ਪਤਾ ਹੈ। ਮੇਰੇ ਪਾਪਾ ਦਾ,
ਬੇਲੀ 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 ਕਦੋਂ ਹੋਏਗੀ ਬੇਲੀ?
ਹਾਂ, ਮੇਰੇ ਭਾਈ ਤਾਂ ਤੈਨੂੰ ਵੱਢ ਦੇਣਗੇ। ਠੀਕ ਹੈ ਪੁੱਤ ਫਿਰ। ਹਾਂ, ਮੇਰੇ ਪਾਪਾ ਆ ਕੇ। ਚੰਗਾ ਚੰਗਾ, ਬਾਈ।
ਉਹ ਯਾਰ ਗੱਲ ਵੀ ਨਹੀਂ ਸੁਣਦੀ ਉਹ ਯਾਰ।
ਬ- ਬ- ਕੋਈ ਨਾ ਕੋਈ ਨਾ, ਚੱਲ ਕੋਈ ਨਾ, ਫੇਰ ਗੱਲ ਕਰ ਲਈ ਵੀ ਤੇਰਾ ਬਾਈ ਆ ਜੂਗਾ, ਪੈ ਜਾਣਾ, ਉਹ ਤਾਂ ਗੱਲ ਨਹੀਂ ਕਰਦਾ।
ਭਾਬੀ ਕੱਟ ਤਾ ਲੈ ਹੁਣ। ਭਾਬੀ ਭਾਬੀ ਤੂੰ ਕਿੰਨੀ ਚੰਗੀ ਆ ਹੈ।
ਦੇਖ ਦੇਖ ਕਰਾ ਦੇ ਨਾ ਗੱਲ। ਲੈ ਹੁਣ ਖੜ ਜਾ, ਮੈਨੂੰ ਬਲੌਗ ਚ ਪਾ ਦੇ ਨੰਬਰ।
ਹਾਂ ਉਹ ਨਹੀਂ ਭਾਬੀ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਨੰਬਰ ਨਹੀਂ ਤੂੰ ਮੈਂ ਨੰਬਰ ਕੱਢ ਲੈ ਤੇਰਾ ਕੀ
ਨਹੀਂ ਨਹੀਂ ਭਾਬੀ, ਉਹ ਨਹੀਂ ਭਾਬੀ ਤੈਨੂੰ ਇੰਨਾ ਵੀ ਯਕੀਨ ਨਹੀਂ ਮੇਰੇ ਤੇ।
ਲਾਈ ਨਾ, ਉਹਨਾਂ ਦੇ ਘਰੇ ਤਾਂ ਬਾਲੇ ਖਰਾਬ ਨੇ, ਡਾਂਗਾ ਚੱਕ ਕੇ ਆ ਜਾਣਗੇ।
ਹੂੰ ਨਹੀਂ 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 ਲਾਉਂਦੇ ਲਾਉਂਦੇ ਨਹੀਂ ਭਾਬੀ ਨੂੰ।
ਆਹੋ ਚੰਗਾ, ਤੂੰ ਹੁਣ ਆਏਂ ਕਰ ਬੇ ਵੇ ਖੇਤ ਨਹੀਂ ਮੜੇ ਪੋਚੇ ਲਾ ਦੇ,
ਚੱਲ ਭਾਬੀ ਮੈਂ ਆਉਣਾ ਮੜਾ, ਮੈਂ ਖੇਤ ਗੇੜਾ ਮਾਰ ਕੇ ਆਉਣਾ, ਠੀਕ ਆ? ਹੂੰ ਉਹ ਚ ਮੈਂ ਲਾ ਦੂੰਗਾ, ਮੈਂ ਸਾਰਾ ਕੰਮ ਕਰ ਦੂੰਗਾ ਕਿ ਮੜਾ ਮੈਂ ਖੇਤ ਗੇੜਾ ਮਾਰ ਕੇ ਆਉਣਾ, ਸਾਰਾ ਕੰਮ ਕਰ ਦੂੰਗਾ ਕਿ।
ਨਾਲੇ ਅੰਦਰ ਭਾਂਡੇ ਪਏ ਨੇ ਚਾਰ ਕੁ, ਨਾਲੇ ਨਾਲੇ ਭਾਂਡੇ ਮਾਂਜਦੇ ਚਾਰ ਕੁ। ਚੰਗਾ ਠੀਕ ਆ, ਜੱਬਾ ਜਾ, ਜੱਬਾ ਜਾ ਮਾਰ।
ਠੀਕ ਆ, ਮੈਂ ਮੜਾ ਕੰਮ ਕਰਿਆ ਵਾਂ ਖੇਤ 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 ਗੇੜਾ ਮਾਰ ਕੇ ਆਉਣਾ ਮੈਂ, ਬਸ ਮੈਂ ਦੋ ਮਿੰਟ ਚ ਆ ਗਿਆ।
ਹਾਂ ਜਾ ਮਾਰ ਖੇਤ, ਫਿਰ ਆਪ- ਪਹਿਲਾਂ ਲਾ ਜਾਂਦਾ ਖੇਤ। ਤੂੰ ਮੈਨੂੰ ਪਤਾ ਹੁਣ ਕਾਹਦੀ ਖਾਤਰ ਜਾਣਾ, ਜਾ ਕੇ ਫੇਰ ਨਾ ਫੋਨ ਲਾ ਲਈ ਕਿਤੇ, ਢਾਈ ਜਾਣੇ ਆ ਕਿਤੇ ਹੋਰ ਕਰਾਤੀ ਗੱਲ, ਢਾਏ ਜਾਣਾ ਉਹੀ ਮਗਰ ਪਿਆ ਪਿਆ। ਮੈਨੂੰ ਚਾਰ ਦੇ ਨੇ ਫਲੇਕ ਦੇ ਜਾਣੇ, ਮੈਂ ਤੁਹਾਨੂੰ ਚਾਰ ਕਿਨ ਰੱਜਾਂ। ਲੈ ਆਉਂਦਾ ਵੱਡਾ, ਆ ਜਾ ਆ ਜਾ, ਬਣ ਗਈ ਚਾਹ ਤਾਂ, ਚਾਹ ਦੀ ਘੁੱਟ ਦੇ ਦਾਂ।
ਤਾਂ ਗੱਲ ਹੀ ਬਣਾਤੀ ਭਾਬੀ ਨੇ, ਗੱਲ ਬਣਾਤੀ ਭਾਬੀ ਨੂੰ। ਕਹਿ ਮੈਂ ਫੋਨ ਨਹੀਂ ਲਾਉਂਦਾ, ਮੈਂ ਤਾਂ ਹੁਣ ਲਾ ਲੈਣਾ ਫੋਨ। ਆਏ ਲਾਵਾਂ ਕਿ ਨਾ ਲਾਵਾਂ? ਚੱਲ ਲਾਉਣਾ। ਵਗ ਜਾ, ਉਹ ਬਿੱਲੀ ਨਹੀਂ ਵੱਜਦੀ।
ਹੈਲੋ।
ਹੈਲੋ
ਵੀ ਮੈਂ ਤੈਨੂੰ ਕਿਹਾ ਸੀ ਮੈਨੂੰ ਫੋਨ ਕੱਟ ਲਾਇਆ ਤੇ
ਹੈ ਬੋਲੀ
ਤੇ ਤੂੰ ਮੈਨੂੰ ਫੋਨ ਕੱਟ ਲਾਇਆ, ਤੈਨੂੰ ਪਤਾ ਨਹੀਂ ਮੇਰੇ ਪਾਪੇ ਦਾ ਸੁਭਾਅ ਨਹੀਂ ਹੈਗਾ, ਤੈਨੂੰ ਵੱਢ ਦੇਣਗੇ ਕੰਜਰਾ ਉਹ ਗਿਆ ਸੀ।
ਬੋਲੀ ਤੈਂ ਕਾਹਤੋਂ ਕਹਿੰਦੀ ਆ ਬੋਲੀ?
ਵੀ ਮੇਰੇ ਮੇਰੇ ਭਾਈ ਦਾ ਸੁਭਾਅ ਨਹੀਂ ਵੀਰੇ, ਮੈਂ ਮੈਂ ਵੱਢ ਦੇਣਗੇ ਤੈਨੂੰ।
ਵੀਰੇ ਬੋਲੀ ਕੀ
ਕਿ ਤੇ ਕਹਿਣ ਚ ਆ ਜਾਂਦਾ ਹੈ ਮੈਨੂੰ ਮੈਨੂੰ ਮੇਰੇ ਬਾਪ ਨਹੀਂ ਮੈਂ ਤੂੰ
ਲੈ ਅਹ, ਬੋਲੀ ਆਪਾਂ ਜਦੋਂ ਮਿਲੇ ਸੀ ਕਿੰਨੀ ਸੋਹਣੀ ਹੁੰਦੀ ਸੀ ਨਾ ਤੂੰ ਉਦੋਂ।
ਮੈਂ ਤਾਂ ਹੁਣ ਵੀ ਵਾਲੀ ਚਾਹੁੰਦੀ ਹਾਂ, ਮੈਂ ਤਾਂ ਮੁੰਡੇ ਫੈਨ ਨੇ।
ਅਹ, ਭੋਲੀ ਤੇਰੇ ਜ਼ਿਆਦਾ ਆਪਾਂ ਮਿਲੇ ਸੀ?
ਹਾਂ, ਮੇਰੀ ਸੀ।
ਮੈਂ ਤਾਂ ਕਦੇ ਮਿਲੀ ਨਹੀਂ ਭੋਲੀ ਨੂੰ।
ਵੀ ਠੀਕ ਹੈ, ਠੀਕ ਹੈ, ਮੇਰੇ ਪਾਪਾ ਆ ਗਿਆ।
ਹੈਂ? ਕੱਟ ਗਈ। ਕਿਹੜੀ ਭੋਲੀ ਹੋਈ ਯਾਰ ਇਹ? ਮੈਂ ਭਾਬੀ ਨੇ ਮੈਨੂੰ ਮੂਰਖ ਬਣਾਤਾ ਯਾਰ। ਭਾਬੀ ਨਾਲ ਵੀ ਯਾਰ ਗੱਲ ਕਰਦਾ ਮੈਂ।
ਲੈ ਸਾਗ ਧਰ ਲਾਂ। ਆ ਵੀ ਸੁੱਖ ਨਹੀਂ ਵੀ ਆ ਦਾਤੀ ਨੇ ਮੈਨੂੰ ਪਾਲਕ ਵੱਢ ਕੇ ਦੇ ਜੋ ਦੱਸ ਹੈ। ਉਹ ਹੇਬੜ ਹੇਬੜ ਕਰਦੇ ਬਥੇਰਾ ਤੁਰੇ ਫਿਰਨਗੇ। ਕੰਮ ਦਾ ਡੱਕੇ ਦਾ ਭਾਅ ਨਹੀਂ ਆ ਸਾਡੇ ਵਾਲੇ ਦਾ ਤਾਂ।
ਤੇ ਭਾਬੀ ਆਈ ਏ।
ਹਾਂ, ਕੀ ਹੋ ਗਿਆ ਬੇ? ਕਿਵੇਂ ਬੇ ਕੱਪੜੇ ਖਲ ਬੈੜੀ ਆ ਨਾ, ਧੋਣੇ ਤਾਂ ਮਹੀ ਨੇ।
ਚੰਗੀਆਂ ਗੱਲਾਂ ਨੇ ਤੇਰੀਆਂ ਇਹ? ਧੋਣਿਆ ਤਾਂ।
ਕੀ ਹੋ ਗਿਆ ਬੇ?
ਤੂੰ ਯਾਰ ਮੈਨੂੰ ਮੂਰਖ ਬਣਾਈ ਜਾਨੀ ਆ।
ਕਿਉਂ, ਕਾਹਦਾ ਮੂਰਖ ਬਣਾਤਾ ਬੇ? ਕੀ ਹੋ ਗਿਆ ਬੇ?
ਨਾ ਤੂੰ ਕਿਹੜੀ ਮਾਸੀ ਦੀ ਕੁੜੀ ਦੀ ਗੱਲ ਕਰਦੀ ਸੀ?
ਮੇਰੀ ਮਾਸੀ ਦੀ ਕੁੜੀ?
ਹਾਂ।
ਬੇ ਮੇਰੀ ਮਾਸੀ ਦੀ ਕੁੜੀ ਨਹੀਂ, ਮੇਰੇ ਚਾਚੇ ਦੀ ਕੁੜੀ ਆ ਜਿਹੜੀ ਦਾ ਤਲਾਕ ਹੈ ਬੇ, ਦੋ ਜਵਾਕ ਨੇ।
ਇਹ ਚਾਚੇ ਦੀ ਕੁੜੀ ਇਹ?
ਆਹੋ।
ਅੱਛਾ, ਉਹ ਭੋਲੀ ਦੀ ਗੱਲ ਕਰਦੀ ਆ ਤੂੰ?
ਕਿਤੇ ਫੇਰ ਤਾਂ ਨੀ ਫੋਨ ਲਾ ਲਿਆ ਬੇ ਤਾਂ?
ਅੱਛਾ, ਉਹ ਭੋਲੀ ਦੀ ਗੱਲ ਕਰਦੀ ਜਿਹਨੇ ਪਿੱਛੇ ਆਪਦਾ ਮੁੰਡਾ ਵਿਆਹਿਆ ਹੈਗਾ।
ਵੇ ਹੋਰ ਕਿਹਦੀ ਗੱਲ ਕਰਦੀ ਐ?
ਹਾਏ ਓ ਰੱਬਾ,
ਬੇ ਤੈਨੂੰ ਇੰਨਾ ਪਿਆਰ ਕਰਦੀ ਆ ਉਹ, ਗੱਲਾਂ ਹੀ ਛੱਡ ਦੇ। ਇੰਨਾ ਪਿਆਰ।
ਉਹ ਮੈਂ ਉਹਦੇ ਪੋਤੇ ਵਰਗਾ ਉਹ ਮੈਂ ਉਹਦੇ। ਓਏ ਤੂੰ ਕਿੱਥੇ ਫਸਾਈ ਜਾਂਦੀ ਆ ਭਾਬੀ ਮੈਨੂੰ?
ਉਹ ਧਿਆਨ ਗਾ ਉਮਰਾਂ 'ਚ ਕੀ ਰੱਖਿਆ, ਦਿਲ ਹੋਣਾ ਚਾਹੀਦਾ ਜ਼ਬਾਨ ਆ।
ਉਮਰਾਂ 'ਚ ਕੀ ਰੱਖਿਆ, ਜ਼ਬਾਨ ਤਾਂ ਮੇਰੀ ਆ ਗੱਲਾਂ।
ਉਹਦਾ ਉਹਦਾ ਵੀ ਜਵਾਨ ਹੋ ਜੂ ਜੋ ਤੇਰਾ।
ਸਿਵਲਾਂ ਤੇ ਲੱਤਾਂ ਨੇ ਉਹਦੀਆਂ ਯਾਰ।
ਬੇ ਐਡੀ ਤਾਂ ਸੋਹਣੀ ਆ ਉਹ, ਮਰੀ ਨਾ।
ਸੋਹਣੀ ਆ ਗਾਂ। ਉਹ ਲੰਗੜੇ ਨੂੰ ਕਹਿ ਦੇ, ਲੰਗੜੇ ਨੂੰ ਕਹਿ ਦੇ ਤੈਨੂੰ ਵੀ ਸੋਹਣੀ ਲੱਗਦੀ ਤੈਨੂੰ ਉਹ।
ਹੋਰ ਤੈਨੂੰ ਬ- ਹਾਂ ਲੰਗੜੇ, ਆਹੋ ਲੰਗੜਾ ਤਾਂ ਕਰਾਉਣ ਨੂੰ ਕਹਿੰਦਾ ਹੀ ਆ, ਉਹ ਤਾਂ ਬਥੇਰਾ ਤਿਆਰ ਆ ਲਿਆਉਣ ਨੂੰ।
ਮੈਂ ਤਾਂ ਉਹ ਮਾਸੀ ਦੀ ਕੁੜੀ ਨਾਲ ਕਰਾ ਮੇਰਾ ਟਾਂਕਾ ਫੇਟਾ ਉਹ।
ਲੰਗੜੇ ਨੂੰ ਕਹਿੰਦੇ। ਮਾਸੀ ਦੀ ਕੁੜੀ ਤੇਰੇ ਨਾਲ ਕਰਾਊਗੀ ਹੈ?
ਹਾਂ।
ਕੰਮ ਨੀ ਧੰਦਾ ਨੀ ਤੂੰ ਕਰਦਾ, ਸਾਰਾ ਦਿਨ ਵਿਹਲਾ ਉਹ ਡੰਡੇ ਵਜਾਉਣ ਤੁਰਿਆ ਫਿਰਦਾਗਾ।
ਫਿਰ ਤੈਨੂੰ ਮੇਰੇ ਤੋਂ ਕੰਮ ਹੀ ਕਰਾ ਲਈ, ਕੰਮ ਹੀ ਕਰਾ ਲਈ ਫਿਰ ਹੁਣ ਤੂੰ ਮੈਂ।
ਮੈਂ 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 ਚੰਗਾ ਚੰਗਾ ਬੇ ਚੰਗਾ। ਹਾਏ ਮੈਂ ਮਰ ਜਾ, ਪਲੇਗ ਦੇ ਜਾਣਾ। ਕਿਹਨੂੰ ਵੱਡਿਆ ਵੱਡਿਆ ਰੱਖਾਂ ਮੈਂ ਤਾਂ ਕੀ ਪਈਆਂ, ਕਦੇ ਵੱਡੇ ਨੂੰ ਕਦੇ ਛੋਟੇ ਨੂੰ ਹੈ। ਆ ਸਾਡੇ ਵਾਲ ਤਾਂ ਮਰਨਾ ਕਿਸੇ ਕੰਮ ਦਾ ਹੈ ਨੀ ਲੰਗੜਾ, ਦੁਖੀ ਕਰ ਲਿਆ ਮੈਨੂੰ ਤਾਂ ਸਕਾਂ ਦੀ ਪਲੇਗ ਦੇ ਜਾਣਿਆ। ਆਹੀ ਤੋੜ।
ਲੈ ਆ ਲੈ ਭਾਬੀ, ਆ ਦੇ ਅਮਰੂਦ ਨਾ ਸੱਚੀ ਤੇਰੇ ਜਿੰਨਾ ਮਿੱਠਾ ਹੈ।
ਕੀ ਕਿਹਾ ਤੂੰ? ਟੀਚਰਾਂ ਕਿਉਂ ਕਰਦਾ ਰਹਿਣਾ ਚੌਵੀ ਘੰਟੇ?
ਆ ਓਏ,
ਟੱਚਰਾਂ ਕਾਹਦੀਆਂ ਨੇ।
ਮੇਰੇ ਜਿੰਨਾ ਉਹ ਤੋੜੀਆਂ ਵੀ ਆਹ ਦੇਖਿਓ, ਉੱਪਰ ਚੜ ਜਾਣਾ ਤੁਸੀਂ,
ਮੇਰਾ ਮੇਰਾ ਪਾਣੀ ਲਾਣਾ ਸੀ ਤਾਂ ਹੋਰੇ ਕੁਛ ਦਿਖੀ ਜਾਂਦਾ ਹੈ। ਮੇਰੇ ਸਾਲੇ ਨੂੰ ਭੇਜਿਆ ਤਾਂ ਮਨਾਉਣ ਵਾਸਤੇ ਸੀ।
ਚੜਦਾ
ਆ
ਉਧਰ ਦੀ ਉਧਰ ਦੀ।
ਚੜਦਾ।
ਅਮਰੂਦ ਖਵਾ ਇਹਨਾਂ ਨੂੰ ਵੱਢੂ ਅੱਜ ਮੇਰੇ ਸਾਲੇ ਨੂੰ। ਅੱਜ ਨਹੀਂ ਛੱਡਦਾ, ਅੱਜ ਨਹੀਂ ਛੱਡਦਾ।
ਤੂੰ ਜਾ।